ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਕਾਫੀ ਸਾਰੀਆਂ ਵੀਡੀਓਜ਼ ਜਿਹੜੀਆਂ ਆਲਰੇਡੀ ਮੈਂ ਅਪਲੋਡ ਕਰਤੀਆਂ, ਜਿਹੜੀਆਂ ਕਿ ਮੈਨੂੰ ਲੱਗਦਾ ਸੀ ਵੀ ਨੌਲੇਜ ਦੇਣੀ ਚਾਹੀਦੀ ਇਹਨਾਂ ਚੀਜ਼ਾਂ ਤੇ, ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ। ਤੇ ਮੈਂ ਮੇਨਲੀ ਕਈ ਵਾਰੀ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਸਾਨੂੰ ਜਦੋਂ ਅਸੀਂ ਭਰਤੀ ਹੋਏ ਹਾਂ, ਸਾਨੂੰ ਕੋਈ ਜਾਣਕਾਰੀ ਦੇਣ ਵਾਲਾ ਹੈ ਨਹੀਂ ਸੀਗਾ ਇੰਨਾ ਕਿ ਤੁਸੀਂ, ਮੈਂ ਕਹਿੰਦਾ ਤੁਸੀਂ ਲੱਕੀ ਹੋ ਕਿ ਤੁਹਾਨੂੰ ਮਤਲਬ ਤੁਹਾਡੇ ਸੀਨੀਅਰ ਜਿਹੜੇ ਹੈਗੇ ਨੇ। ਮੈਂ ਆਪਣੀ ਗੱਲ ਨਹੀਂ ਕਰਦਾ, ਤੁਸੀਂ ਹੋਰ ਕਿਸੇ ਵੀ ਆਪਣੇ ਜਾਣਕਾਰ ਤੋਂ ਵੀ ਸਲਾਹ ਲੈ ਸਕਦੇ ਹੋ, ਠੀਕ ਹੈ। ਕੋਈ ਤੁਹਾਡਾ ਜਾਣਕਾਰ ਦੋ ਹਜ਼ਾਰ ਇੱਕੀ ਦਾ ਭਰਤੀ ਹੈ, ਦੋ ਹਜ਼ਾਰ ਤੇਈ ਦਾ ਭਰਤੀ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਜੋ ਕਿ ਅੱਗੇ ਭਰਤੀ ਦਾ ਪ੍ਰੋਸੈਸ ਹੈ। ਚਲੋ ਠੀਕ ਆ, ਮਤਲਬ ਕਿ ਮੈਂ ਜ਼ਿਆਦਾ ਜਿੱਦਾਂ ਕਹਿ ਸਕਦੇ ਹਾਂ ਵੀ YouTube ਤੇ ਆ ਕੇ ਤੁਹਾਨੂੰ ਜਾਣਕਾਰੀ ਦੇ ਦਿੰਦਾ, ਤਾਂ ਇਹ ਜਾਣਕਾਰੀ ਤੁਹਾਨੂੰ ਹੋਰ ਕੋਈ ਮਤਲਬ ਕਿ ਦੇਵੇ ਚਾਹੇ ਨਾ ਦੇਵੇ, ਪਰ ਮੇਰਾ ਜ਼ਰੂਰ ਫਰਜ਼ ਬਣਦਾ ਕਿ ਜਿਸ ਤਰ੍ਹਾਂ ਅਸੀਂ ਮਤਲਬ ਕਿ ਬਿਨਾਂ ਨੌਲੇਜ ਦੇ ਇੱਥੋਂ ਤੱਕ ਪਹੁੰਚੇ ਹਾਂ, ਤਾਂ ਮੇਰੇ ਛੋਟੇ ਜਿਹੜੇ ਜੂਨੀਅਰਸ ਨੇ ਉਹਨਾਂ ਨੂੰ ਕੋਈ ਅੱਗੇ ਪਰੇਸ਼ਾਨੀ ਨਾ ਆਵੇ, ਕਿਉਂਕਿ ਅਸੀਂ ਬਹੁਤ ਧੱਕੇ ਖਾ ਖਾ ਕੇ ਖੁਦ ਆਪ ਮਤਲਬ ਕਿ ਇੱਥੋਂ ਤੱਕ ਪੁੱਛ ਪੁੱਛ ਕੇ, ਜਿੱਦਾਂ ਕਹਿ ਸਕਦੇ ਹਾਂ ਮਤਲਬ ਕਦੇ ਕਿਸੇ ਨੂੰ ਪੁੱਛ, ਕਦੇ ਕਿਸੇ ਨੂੰ ਪੁੱਛ, ਤਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਮੈਂ ਤੁਹਾਨੂੰ ਆਲਰੇਡੀ ਜਿਹੜੀ ਜਾਣਕਾਰੀ ਆ YouTube ਦੇ ਜ਼ਰੀਏ ਤੁਹਾਨੂੰ ਦੇ ਰਿਹਾ, ਠੀਕ ਹੈ। ਚਲੋ ਤੁਹਾਡੇ ਕਮੈਂਟਸ ਮੈਨੂੰ ਬਹੁਤ ਵਧੀਆ ਲੱਗਦਾ, ਤੁਸੀਂ ਕਮੈਂਟ ਕਰਦੇ ਹੋ, ਸਵਾਲ ਪੁੱਛਦੇ ਹੋ, ਤੇ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਦੇਣ ਦਾ ਮੈਨੂੰ ਵੀ ਵਧੀਆ ਜਿਵੇਂ ਕਹਿ ਸਕਦੇ ਹਾਂ ਸਵਾਦ ਆ ਰਿਹਾ, ਮਜ਼ਾ ਆ ਰਿਹਾ। ਤੇ ਇਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ, ਠੀਕ ਹੈ। ਤੁਹਾਨੂੰ ਜਿਹੜੇ ਤੁਹਾਡੇ ਕੁਐਸਚਨ ਨੇ ਮੈਂ ਉਹਨਾਂ ਦੇ ਜਿਹੜੇ ਆਨਸਰ ਆ ਉਹ ਤੁਹਾਨੂੰ ਦਿੰਦਾ ਰਹੂੰਗਾ ਟਾਈਮ ਟੂ ਟਾਈਮ। ਤੇ ਇੱਕ ਮੈਨੂੰ ਜਿਹੜਾ ਕਾਫੀ ਦਿਨਾਂ ਤੋਂ ਕਮੈਂਟ ਆ ਰਿਹਾ ਕਿ ਸਾਡਾ ਜੀ ਆਰਮਡ ਕੇਡਰ ਦੇ ਵਿੱਚ ਸਿਲੈਕਸ਼ਨ ਹੋਈ ਆ, ਮੈਂ ਡਿਸਟ੍ਰਿਕਟ ਦੇ ਵਿੱਚ ਜਾਣਾ ਚਾਹੁੰਦਾ, ਮੇਰੀ ਡਿਸਟ੍ਰਿਕਟ ਦੇ ਵਿੱਚ ਹੋਈ ਆ ਜੀ, ਮੈਂ ਆਰਮਡ ਕੇਡਰ ਤੇ ਜਾਣਾ ਚਾਹੁੰਦਾ, ਕੀ ਇਹ ਹੁਣ ਪੋਸੀਬਲ ਹੋ ਸਕਦਾ ਜਾਂ ਸਾਡੀ ਮਤਲਬ ਕਿ ਇਨ ਫਿਊਚਰ ਅਸੀਂ ਮਤਲਬ ਕੇਡਰ ਚੇਂਜ ਕਰ ਸਕਦੇ ਹਾਂ? ਤਾਂ ਮੈਂ ਇਸ ਚੀਜ਼ ਤੇ ਮਤਲਬ ਤੁਹਾਨੂੰ ਅੱਜ ਜਿਹੜਾ ਚਾਨਣਾ ਪਾਉਣਾ, ਤੇ ਵੀਡੀਓ ਸਾਰੀ ਦੇਖਿਓ, ਤੇ ਜੇ ਵੀਡੀਓ ਸਾਰੀ ਦੇਖੋਗੇ ਤਾਂ ਫੇਰ ਹੀ ਮਤਲਬ ਕਿ ਤੁਹਾਨੂੰ ਜਿਹੜੀ ਇਹ ਜਾਣਕਾਰੀ ਉਹ ਮਿਲ ਸਕਦੀ ਆ। ਅਦਰਵਾਈਜ਼ ਫਿਰ ਤੁਸੀਂ ਫੇਰ ਉਹੀ ਮੈਨੂੰ ਕਮੈਂਟ ਕਰਨੇ ਨੇ ਕਿ ਸਾਨੂੰ ਦੱਸੋ ਜੀ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਮਤਲਬ ਸਾਨੂੰ ਪਤਾ ਨਹੀਂ ਲੱਗ ਰਿਹਾ ਹੈਗਾ। ਤਾਂ ਉਮੀਦ ਕਰਦਾ ਤੁਸੀਂ ਸਾਰੇ ਇਹ ਵੀਡੀਓ ਚੰਗੀ ਤਰ੍ਹਾਂ ਦੇਖੋਗੇ ਤਾਂ ਤੁਹਾਨੂੰ ਜਿਹੜਾ ਉਹ ਮਤਲਬ ਪਤਾ ਲੱਗ ਸਕੇ ਵੀ ਜਿਹੜਾ ਫੰਡਾ ਕੀ ਹੈ, ਠੀਕ ਆ। ਤਾਂ ਮੈਂ ਗੱਲ ਕਰਨੀ ਚਾਹੂੰਗਾ ਕਿ ਪੰਜਾਬ ਪੁਲਿਸ ਐਕਟ ਦੋ ਹਜ਼ਾਰ ਸੱਤ ਦੇ ਅਕੋਰਡਿੰਗ, ਠੀਕ ਆ। ਉਸ ਤੋਂ ਪਹਿਲਾਂ ਇਹ ਚੀਜ਼ ਸਮਝ ਲਿਓ ਵੀ ਜਿਹੜਾ ਪਹਿਲਾਂ ਤੁਸੀਂ ਇਹ ਚੀਜ਼ ਦੇਖੀ ਹੋਊਗੀ, ਕਈ ਕਿ ਕਹਿ ਦਿੰਦੇ ਆ ਜੀ ਅਸੀਂ ਪਹਿਲਾਂ ਆਰਮਡ 'ਚ ਭਰਤੀ ਹੋਏ ਸੀਗੇ ਤੇ ਅਸੀਂ ਬਾਅਦ ਦੇ ਵਿੱਚ ਮਤਲਬ ਕਿ ਭਰਤੀ ਹੋ ਗਏ ਆ, ਮਤਲਬ ਸਾਡਾ ਨੰਬਰ ਜਿਹੜਾ ਜ਼ਿਲ੍ਹੇ ਦਾ ਹੋ ਗਿਆ, ਠੀਕ ਆ। ਔਰ ਮਤਲਬ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਪਹਿਲਾਂ, ਜਾਂ ਮਤਲਬ ਕਿ ਐਸਪੀਓ ਭਰਤੀ ਹੁੰਦੇ ਸੀ ਉਹ ਆਰਮਡ ਦਾ ਨੰਬਰ ਹੋ ਜਾਂਦਾ ਸੀਗਾ, ਫਿਰ ਉਸ ਤੋਂ ਬਾਅਦ ਆਰਮਡ ਤੋਂ ਬਾਅਦ ਜ਼ਿਲ੍ਹੇ 'ਚ ਆ, ਮਤਲਬ ਇੱਦਾਂ ਚੱਲਦਾ ਰਹਿੰਦਾ ਸੀਗਾ, ਕੇਡਰ ਚੇਂਜ ਹੋ ਜਾਂਦੇ ਸੀਗੇ, ਠੀਕ ਆ। ਤਾਂ ਹੁਣ ਜਿਹੜਾ ਸਰਕਾਰ ਨੇ ਫੈਸਲਾ ਕੀਤਾ, ਜਿਹੜਾ ਕਿ ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਦੋ ਹਜ਼ਾਰ ਸੱਤ ਪੰਜਾਬ ਪੁਲਿਸ ਐਕਟ ਦੇ ਜਿਹੜਾ ਸੈਕਸ਼ਨ ਮਤਲਬ ਚਾਰ ਆ, ਠੀਕ ਆ, ਉਹਦੇ ਅਕੋਰਡਿੰਗ ਜਿਹੜਾ ਕਿ ਪੰਜਾਬ ਪੁਲਿਸ ਵਿੱਚ ਜਿਹੜਾ ਬੰਦਾ ਜਿਹੜੇ ਕੇਡਰ ਦੇ ਵਿੱਚ ਭਰਤੀ ਹੋ ਗਿਆ, ਸਪੋਜ਼ ਕਰੋ ਹੁਣ ਤੁਸੀਂ ਡਿਸਟ੍ਰਿਕਟ ਦੇ ਵਿੱਚ ਭਰਤੀ ਹੋ ਗਏ ਆ, ਆਪਣੇ ਤੇ ਲਾ ਕੇ ਚੱਲਦਾ ਮੈਂ ਵੀ ਮੈਂ ਡਿਸਟ੍ਰਿਕਟ ਦਾ ਬੰਦਾ, ਮੈਂ ਕਹਾਂ ਵੀ ਮੈਂ ਆਰਮਡ ਜਾਣਾ ਚਾਹੁੰਦਾ। ਹੁਣ ਕਈ ਸਾਡੇ ਮੁੰਡੇ ਵੀ ਹੈਗੇ ਆ, ਮਤਲਬ ਕਈ ਵਾਰੀ ਖੁਦ ਵੀ ਅਸੀਂ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਆ ਵੀ ਯਾਰ ਅਸੀਂ ਵੱਧ ਨੰਬਰ ਲੈ ਕੇ ਕੀ ਕਰ ਲਿਆ, ਵੀ ਆਰਮਡ ਵਾਲੇ ਮੁੰਡੇ ਨਜ਼ਾਰੇ ਲੈਂਦੇ ਆ, ਠੀਕ ਆ, ਉਹ ਐਸਐਸਐਫ ਦੇ ਵਿੱਚ ਲੱਗ ਗਏ ਆ, ਉਹ ਕੋਈ ਦਸ ਕਿਲੋਮੀਟਰ ਦੂਰ ਬੈਠਾ, ਕੋਈ ਵੀਹ ਕਿਲੋਮੀਟਰ ਦੂਰ ਬੈਠਾ, ਵੀ ਬਿਲਕੁਲ ਉਹਦੇ ਘਰ ਦੇ ਨੇੜੇ ਡੇਲੀ ਆਪਣੇ ਘਰੇ ਜਾਂਦੇ ਨੇ, ਤੇ ਆਪਾਂ ਡੇਢ ਦੋ ਸੌ ਕਿਲੋਮੀਟਰ ਦੂਰ ਬੈਠੇ ਆ, ਆਪਾਂ ਵੱਧ ਨੰਬਰ ਲੈ ਕੇ ਕੀ ਕਰ ਲਿਆ, ਠੀਕ ਆ। ਸਾਡੇ ਦਿਮਾਗ ਦੇ ਵਿੱਚ ਵੀ ਇਹ ਚੀਜ਼ ਆਉਂਦੀ ਹੈ ਵੀ ਅਸੀਂ ਆਰਮਡ ਕੇਡਰ ਦੇ ਵਿੱਚ ਹੁਣ ਚੱਲ ਜਾਈਏ, ਬਟ ਇਹ ਚੀਜ਼ ਹੁਣ ਪੋਸੀਬਲ ਨਹੀਂ ਆ। ਪਹਿਲਾਂ ਵਾਲੇ ਰੂਲ ਨਹੀਂ ਰਹੇ, ਰੂਲ ਜਿਹੜੇ ਅਮੈਂਡ ਹੁੰਦੇ ਰਹਿੰਦੇ ਆ, ਠੀਕ ਆ, ਆਪਣੇ ਹਰੇਕ ਮਹਿਕਮੇ ਦੇ ਜਿਹੜੇ ਸਰਵਿਸ ਰੂਲ ਹੁੰਦੇ ਆ, ਠੀਕ ਆ। ਤੇ ਮੈਂ ਇਹ ਚੀਜ਼ ਤੁਹਾਨੂੰ ਮਤਲਬ ਰਿਜ਼ਲਟ ਆਉਣ ਤੋਂ ਪਹਿਲਾਂ ਵੀ ਇਹ ਚੀਜ਼ ਦੱਸੀ ਸੀਗੀ ਵੀ ਇਹ ਮੌਕੇ ਤੇ ਕੀ ਮਤਲਬ ਕਿ ਆਪਾਂ ਨੂੰ ਜਿਹੜਾ ਆਦੇਸ਼ ਆਇਆ ਜਾਂ ਟਾਈਮ ਟੂ ਟਾਈਮ ਕੀ ਅਮੈਂਡਮੈਂਟ ਹੋਈਆਂ ਨੇ, ਠੀਕ ਆ। ਅੱਜ ਹੋ ਸਕਦਾ ਕੋਈ ਅੱਜ ਅਮੈਂਡਮੈਂਟ ਹੋ ਜੇ, ਹੋ ਸਕਦਾ ਕੋਈ ਅੱਜ ਤੋਂ ਦਸ ਸਾਲ ਬਾਅਦ ਹੋਵੇ, ਤਾਂ ਉਹ ਜਿਹੜੀ ਅਮੈਂਡਮੈਂਟ ਹੁੰਦੀ ਆ, ਠੀਕ ਆ, ਸੰਸ਼ੋਧਨ ਹੁੰਦਾ ਜਿਵੇਂ ਆਪਾਂ ਤੁਹਾਨੂੰ ਪਤਾ ਹੀ ਇਸ ਚੀਜ਼ ਦਾ, ਤਾਂ ਉਹ ਫਿਰ ਮਤਲਬ ਕਿ ਉਦੋਂ ਤੱਕ ਚੱਲਦਾ ਰਹਿੰਦਾ ਜਦੋਂ ਤੱਕ ਕੋਈ ਨਵਾਂ ਸੰਸ਼ੋਧਨ ਮਤਲਬ ਕਿ ਉਹਦੇ ਆਪੋਜ਼ਿਟ ਜਾਂ ਮਤਲਬ ਕਿ ਉਹਦੀ ਜਗ੍ਹਾ ਤੇ ਕੋਈ ਪਾਸ ਨਹੀਂ ਹੋ ਜਾਂਦਾ। ਤਾਂ ਜਿੱਦਾਂ ਕਿ ਪਹਿਲਾਂ ਹੀ ਮੈਂ ਗੱਲ ਦੱਸੀ ਆ ਕਿ ਪਹਿਲਾਂ ਮਤਲਬ ਕਿ ਇਹ ਚੀਜ਼ ਹੁੰਦੀ ਸੀ ਕਿ ਆਰਮਡ ਦੇ ਵਿੱਚ ਭਰਤੀ ਹੋ ਕੇ ਆਪਾਂ ਡਿਸਟ੍ਰਿਕਟ ਚਲੇ ਜਾਂਦੇ ਸੀ ਜਾਂ ਮਤਲਬ ਕੇਡਰ ਚੇਂਜ ਹੋ ਜਾਂਦਾ ਸੀਗਾ, ਬਟ ਜਿਹੜਾ ਕਿ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਪੁਲਿਸ ਐਕਟ ਦੋ ਹਜ਼ਾਰ ਸੱਤ, ਮੈਂ ਇੱਕ ਜਿਹੜਾ ਸਕਰੀਨਸ਼ਾਟ ਵੀ ਛੋਟਾ ਜਿਹਾ ਲਾ ਦਿੰਦਾ, ਠੀਕ ਆ, ਤੇ ਇਹਦੇ ਅਕੋਰਡਿੰਗ ਜਿਹੜਾ ਕਿ ਬਦਲੀਆਂ ਜਿਹੜੀਆਂ ਅਲਾਟਮੈਂਟ ਆ ਜਿਹੜੇ ਕੇਡਰ ਦੇ ਵਿੱਚ ਹੋਊਗੀ ਉਸੇ ਕੇਡਰ ਦੇ ਵਿੱਚ ਹੀ ਰਹਿਣੀ ਆ, ਤੁਸੀਂ ਆਪਣਾ ਜਿਹੜਾ ਕੇਡਰ ਨਹੀਂ ਚੇਂਜ ਕਰ ਸਕਦੇ। ਇਸ ਕਰਕੇ ਤੁਸੀਂ ਹੁਣ ਜੋ ਤੁਹਾਨੂੰ ਕੇਡਰ ਮਿਲ ਗਿਆ ਉਹਦੇ ਵਿੱਚ ਰਹਿ ਕੇ ਤੁਹਾਨੂੰ ਸਰਵਿਸ ਕਰਨੀ ਪੈਣੀ। ਹਾਂ, ਇੱਕ ਗੱਲ ਹੋਰ, ਮਤਲਬ ਜੇ ਤੁਸੀਂ ਕੇਡਰ ਚੇਂਜ ਕਰਨਾ ਹੀ ਆ, ਜਿਵੇਂ ਕਿ ਹੁਣ ਕਈ ਮੁੰਡੇ ਮਤਲਬ ਕੁੜੀਆਂ ਹੈਗੀਆਂ, ਚਲ ਜਿਹੜੇ ਡਿਸਟ੍ਰਿਕਟ ਦੇ ਵਿੱਚ ਆ ਉਹਦਾ ਠੀਕ ਆ, ਜਾਂ ਜਿਹੜੇ ਆਰਮਡ ਦੇ ਵਿੱਚ ਆ, ਆਰਮਡ ਵਾਲੇ ਮੈਨੂੰ ਖਾਸ ਕਰਕੇ ਪੁੱਛ ਰਹੇ ਨੇ ਵੀ ਅਸੀਂ ਡਿਸਟ੍ਰਿਕਟ ਜਾਣਾ ਜੀ ਹਨਾ, ਤੇ ਅਸੀਂ ਡਿਸਟ੍ਰਿਕਟ ਦੀ ਮਤਲਬ ਕਿ ਪ੍ਰੈਫਰੈਂਸ ਹੁਣ ਕਿੱਦਾਂ ਜਾਂ ਕੁਝ ਵੀ ਆ ਵੀ ਉਹਦੀਆਂ ਸੀਟਾਂ ਖਾਲੀ ਹੋ ਸਕਦੀਆਂ, ਵੀ ਕਈ ਬੰਦੇ ਡਿਸਟ੍ਰਿਕਟ 'ਚ ਮਤਲਬ ਕਿ ਭਰਤੀ ਨਹੀਂ ਹੋਣਗੇ, ਜੁਆਇਨ ਨਹੀਂ ਕਰਨਗੇ, ਅਸੀਂ ਸਾਨੂੰ ਉਹਨਾਂ ਦੀ ਅਗਰ ਸ਼ਿਫਟ ਕੀਤਾ ਜਾ ਸਕਦਾ। ਚਾਹੇ ਡਿਸਟ੍ਰਿਕਟ ਵਾਲਾ ਕੋਈ ਵੀ ਮਤਲਬ ਕਹਿ ਸਕਦੇ ਨੇ ਵੀ ਪੋਸਟਾਂ ਜਿਵੇਂ ਡਿਸਟ੍ਰਿਕਟ ਦੀਆਂ ਕੋਈ ਵੀ ਬੰਦਾ ਜੁਆਇਨ ਨਾ ਕਰੇ, ਆਰਮਡ ਵਾਲੇ ਫਿਰ ਵੀ ਉਧਰ ਸ਼ਿਫਟ ਨਹੀਂ ਹੋਣਗੇ, ਠੀਕ ਹੈ ਜੀ। ਇਹ ਗੱਲ ਪੱਲੇ ਬੰਨ੍ਹ ਲਓ। ਜੇ ਤੁਸੀਂ ਮੰਨ ਕੇ ਚਲੋ ਜਾਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਦੋ ਹਜ਼ਾਰ ਛੱਬੀ ਵਾਲਾ ਦੋ ਹਜ਼ਾਰ ਪੱਚੀ ਵਾਲਾ ਐਗਜ਼ਾਮ ਜਿਹੜਾ ਤੁਸੀਂ ਦਿੱਤਾ ਜਾਂ ਨਹੀਂ ਦਿੱਤਾ, ਦੋ ਹਜ਼ਾਰ ਛੱਬੀ ਵਿੱਚ ਜੇ ਤੁਸੀਂ ਨਹੀਂ ਮਤਲਬ ਕਿ ਦਿੱਤਾ ਐਗਜ਼ਾਮ ਹੈ ਕਿ ਪੱਚੀ ਵਾਲਾ, ਦੋ ਹਜ਼ਾਰ ਛੱਬੀ ਦੇ ਵਿੱਚ ਭਰ ਕੇ ਤੁਸੀਂ ਜਿਹੜਾ ਉਹ ਮਤਲਬ ਆਪਣਾ ਜਿਹੜਾ ਕੇਡਰ ਆਪਦੇ ਅਕੋਰਡਿੰਗ ਲੈ ਸਕਦੇ ਹੋ। ਜੇ ਤੁਸੀਂ ਫਸਟ ਉਹ ਫਸਟ ਪ੍ਰੈਫਰੈਂਸ ਤੇ ਆ, ਠੀਕ ਆ। ਜੇ ਤੁਸੀਂ ਡਿਸਟ੍ਰਿਕਟ ਕੇਡਰ ਭਰਦੇ ਆ ਨੰਬਰ ਬਹੁਤ ਜ਼ਿਆਦਾ ਲੈਣੇ ਪੈਣਗੇ, ਠੀਕ ਆ, ਤੁਹਾਨੂੰ ਡਿਸਟ੍ਰਿਕਟ ਕੇਡਰ ਮਿਲ ਜੂਗਾ। ਔਰ ਜੇ ਤੁਸੀਂ ਆਰਮਡ ਕੇਡਰ ਭਰਦੇ ਹੋ ਤਾਂ ਤੁਹਾਨੂੰ ਆਰਮਡ ਕੇਡਰ ਜਿਹੜਾ ਉਹ ਮਿਲ ਜੂਗਾ, ਤੁਹਾਡੇ ਨੰਬਰ ਵਧੀਆ ਹੋ ਜਾਂਦਾ। ਤਾਂ ਇਹ ਸੀ ਅੱਜ ਦੀ ਛੋਟੀ ਜਿਹੀ ਜਾਣਕਾਰੀ, ਠੀਕ ਹੈ। ਮੈਂ ਕਿਹਾ ਚਲੋ ਮੈਂ ਕਾਫੀ ਸਟੂਡੈਂਟਸ ਜਿੱਦਾਂ ਮੈਨੂੰ ਪੁੱਛ ਰਹੇ ਨੇ, ਮੈਂ ਤੁਹਾਡਾ ਡਾਊਟ ਕਲੀਅਰ ਕਰ ਦਿਆਂ। ਤੇ ਉਮੀਦ ਆ ਤੁਸੀਂ ਜਿਹੜੀ ਵੀਡੀਓ ਚੰਗੀ ਤਰ੍ਹਾਂ ਦੇਖੀ ਹੋਊਗੀ, ਤੁਹਾਡੇ ਜਿਹੜੇ ਗੱਲ ਪੱਲੇ ਪੈ ਗਈ ਹੋਊਗੀ। ਤੇ ਇਸੇ ਤਰ੍ਹਾਂ ਹੀ ਫਿਰ ਮਤਲਬ ਕਿ ਜੇ ਤੁਹਾਨੂੰ ਗੱਲ ਪੱਲੇ ਪੈਂਦੀ ਹੁੰਦੀ ਹੈ ਤਾਂ ਫੀਡਬੈਕ ਦਿਆ ਕਰੋ, ਠੀਕ ਆ। ਕਾਫੀ ਸਟੂਡੈਂਟਸ ਫੀਡਬੈਕ ਦਿੰਦੇ ਵੀ ਮੈਨੂੰ ਬਹੁਤ ਵਧੀਆ ਲੱਗਦਾ, ਠੀਕ ਆ। ਚਲੋ ਮੈਨੂੰ ਵੀ ਮੋਟੀਵੇਸ਼ਨ ਮਿਲਦੀ ਵੀ ਮੈਂ ਅੱਗੇ ਜਿਹੜੇ ਸਟੂਡੈਂਟਸ ਦੇ ਹੋਰ ਡਾਊਟਸ ਜਿਹੜੇ ਹੈਗੇ ਕਲੀਅਰ ਕਰਾਂ। ਔਰ ਵਿੱਚ ਕਈ ਬੰਦੇ ਇਦਾਂ ਦੇ ਵੀ ਹੈਗੇ ਜਿਹੜੇ ਕਿ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਤੇ ਮੈਨੂੰ ਮਜਬੂਰ ਵੀ ਨਾ ਕਰੋ ਇਦਾਂ ਕਰਨ ਲਈ, ਠੀਕ ਆ। ਮੇਰੇ ਨਾਲ ਜਿਹੜੇ ਨੜਿੰਨਵੇਂ ਪਰਸੈਂਟ ਸਟੂਡੈਂਟਸ ਆ ਬਹੁਤ ਵਧੀਆ ਜੁੜੇ ਹੋਏ ਨੇ, ਬਹੁਤ ਵਧੀਆ ਮਤਲਬ ਕਿ ਸਿੱਖਣ ਦੇ ਚਾਹਵਾਨ ਨੇ, ਅੱਗੇ ਭਰਤੀ ਦਾ ਪ੍ਰੋਸੈਸ ਜਾਣਨ ਦੇ ਚਾਹਵਾਨ ਨੇ। ਔਰ ਕਈ ਵਿੱਚ ਬੰਦੇ ਇਦਾਂ ਦੇ ਵੀ ਹੈਗੇ ਆ ਕਿ ਜਿਹੜੇ ਮੈਨੂੰ ਤਾਂ ਮਤਲਬ ਮੈਨੂੰ ਵੀ ਡੀਮੋਟੀਵੇਟ ਕਰ, ਮੈਨੂੰ ਤਾਂ ਤੁਸੀਂ ਕੀ ਡੀਮੋਟੀਵੇਟ ਕਰ ਲਓਗੇ, ਠੀਕ ਆ? ਮੇਰਾ ਤੁਸੀਂ ਕੁਛ ਨਹੀਂ, ਜਿਵੇਂ ਕਹਿ ਸਕਦੇ ਹਾਂ, ਕੁਛ ਨਹੀਂ ਕਰ ਸਕਦੇ ਜਿਹੜੇ ਡੀਮੋਟੀਵੇਟ ਕਰ ਰਹੇ ਆ, ਹਨਾ। ਚਲੋ ਚੰਗੇ ਸਟੂਡੈਂਟ ਨੂੰ ਵੀ ਕਹਿ ਰਿਹਾ ਹੈਗਾ, ਚੰਗੇ ਸਟੂਡੈਂਟ ਬਹੁਤ ਜ਼ਿਆਦਾ ਵਧੀਆ ਸਿੰਸੀਅਰ ਨੇ, ਇੱਜ਼ਤ ਕਰਦੇ ਨੇ, ਸਿੱਖ ਰਹੇ ਨੇ, ਕੁਐਸਚਨ ਪੁੱਛਦੇ ਨੇ। ਔਰ ਜਿਹੜਾ ਕੋਈ ਇੱਕ ਅੱਧਾ ਹੈਗਾ ਵਿੱਚ, ਠੀਕ ਆ, ਤਾਂ ਉਹ ਸੁਧਰ ਜਾਓ, ਤੇ ਨਹੀਂ ਫਿਰ ਪੁਲਿਸ ਨੂੰ ਸੁਧਾਰਨਾ ਆਉਂਦਾ ਤੇ ਮੈਨੂੰ ਇਹ ਇਹ ਸ਼ਬਦ ਯੂਜ਼ ਕਰਨ ਲਈ ਮਜਬੂਰ ਨਾ ਕਰੋ, ਠੀਕ ਆ। ਤਾਂ ਮੇਰੀ ਇੱਥੋਂ ਤੱਕ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਰ ਇੱਕ ਸਟੂਡੈਂਟ ਦੀ ਮਦਦ ਕਰਾਂ, ਹਰੇਕ ਸਟੂਡੈਂਟ ਤੱਕ ਮਤਲਬ ਕਿਹੜਾ ਹੈਗਾ, ਮਤਲਬ ਉਹਨੂੰ ਉਹਦੀ ਉਹਦੀ ਨੌਲੇਜ 'ਚ ਵਾਧਾ ਕਰਾਂ, ਤੇ ਇਹ ਨਾ ਹੋਵੇ ਕਿ ਫਿਰ ਤੁਹਾਡੀ ਨੌਲੇਜ 'ਚ ਵਾਧਾ ਹੋ ਜੇ, ਠੀਕ ਹੈ। ਤੇ ਮੈਂ ਬਸ ਇੰਨੇ ਕੁ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ, ਮਾਫੀ ਚਾਹੁੰਦਾ ਜੇ ਮੈਂ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਹੀਂ ਫਿਰ ਤੁਸੀਂ ਅੱਗੇ ਆਪ ਸਿਆਣੇ ਹੋ, ਠੀਕ ਹੈ। ਮੈਨੂੰ ਲੱਗਦਾ ਉਹ ਮਤਲਬ ਜਿਹੜੇ ਬੋਲਦੇ ਆ ਨਾ, ਉਹ ਜ਼ਿਆਦਾ ਡਿਪਾਰਟਮੈਂਟ ਦੇ ਵਿੱਚ ਨਾ ਮਤਲਬ ਨਹੀਂ ਹੈਗੇ, ਉਹਨੂੰ ਵੈਸੇ ਹੀ ਕਮੈਂਟ ਕਰਨ ਦੀ ਆਦਤ ਆ, ਤਾਂ ਫਿਰ ਤੁਹਾਨੂੰ ਹਜੇ ਮਤਲਬ ਪਤਾ ਨਹੀਂਗਾ। ਤੇ ਮੈਂ ਬਸ ਇਹਨਾਂ ਸ਼ਬਦਾਂ ਨਾਲ ਹੀ ਤੁਹਾਥੋਂ ਜਿਹੜੀ ਵਿਦਾ ਲੈਣਾ, ਠੀਕ ਆ। ਮਾਫੀ ਚਾਹੁੰਦਾ ਜੇ ਕੁਝ ਜ਼ਿਆਦਾ ਬੋਲ ਗਿਆ ਹੋਵਾਂ ਤਾਂ, ਠੀਕ ਆ। ਚੰਗੇ ਸਟੂਡੈਂਟਸ ਬਹੁਤ ਜ਼ਿਆਦਾ ਨੇ, ਤਾਂ ਮੈਂ ਉਹਨਾਂ ਦੀ ਕਦਰ ਕਰਦਾ, ਉਹਨਾਂ ਦੀ ਰਿਸਪੈਕਟ ਕਰਦਾ, ਜੂਨੀਅਰਸ ਨੇ, ਠੀਕ ਆ, ਸਾਰੇ ਅਫਸਰ ਨੇ, ਠੀਕ ਆ। ਤੁਸੀਂ ਮਹਿਕਮੇ ਦੇ ਵਿੱਚ ਆਉਣਾ ਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਮਤਲਬ ਕਿ ਰਿਸਪੈਕਟ ਕਰਨੀ ਸਿੱਖਣੀ ਆ, ਔਰ ਜਿਹੜਾ ਬੰਦਾ ਥੋੜੀ ਡਿਸਰਿਸਪੈਕਟ ਕਰਦਾ ਤੁਹਾਨੂੰ ਫਿਰ ਉਹਨੂੰ ਉਹਦੇ ਤਰੀਕੇ ਨਾਲ ਸਮਝਾਉਣਾ ਵੀ ਆਪਣਾ ਜਿਹੜਾ ਉਹ ਫਰਜ਼ ਆ, ਠੀਕ ਆ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਤੇ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣਾ ਸਿਹਤ ਦਾ ਜ਼ਰੂਰ ਧਿਆਨ ਰੱਖੋ।